Virse diyan tanda ਦੇਖਣ ਵਾਲਿਆਂ ਨੂੰ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਵਾਲੀ ਵੀਡੀਓ ਤੁਸੀਂ ਵੇਖ ਕੇ ਸਮਝ ਗਏ ਹੋਵੋਗੇ ਕਿ ਇਹਦੇ ਵਿੱਚ ਮੈਂ ਕੋਈ ਲੋਕ ਗੀਤ ਨਹੀਂ, ਸਗੋਂ ਦਾਦੀ ਜੀ ਹੋਰਾਂ ਦਾ ਜੋ ਸਮਾਨ ਮੇਰੇ ਕੋਲੇ ਪਿਆ, ਮੈਂ ਉਹਨੂੰ ਆਪਣੇ ਕੋਲੇ ਸਾਂਭ ਕੇ ਰੱਖਿਆ ਹੋਇਆ ਹੈ। ਮੈਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਨੇ, ਸੋ ਜੋ ਮੇਰੇ ਕੋਲੇ ਹੋਰ ਪਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਆਹ ਜੀ ਦਰੀ ਵਾਲਾ ਝੋਲਾ ਹੈ, ਜਿਹਦੇ ਉੱਤੇ ਬੜਾ ਸੋਹਣਾ ਮੋਰ ਬਣਿਆ ਹੋਇਆ ਹੈ, ਹਨਾ। ਦੂਸਰੀ ਸਾਈਡ ਤੇ ਇਦਾਂ ਫੁੱਲ ਬਣਾਇਆ ਹੋਇਆ ਔਰ ਇਹ ਬਹੁਤ ਸੋਹਣਾ ਪਿਆ, ਕਿਤੋਂ ਵੀ ਇਹਦੀ ਕੋਈ ਟੁੱਟ ਭੱਜ ਨਹੀਂ ਹੋਈ ਹੈ। ਦੂਸਰਾ ਝੋਲਾ ਕੱਪੜੇ ਤੇ ਬਣਿਆ, ਚਿੜੀਆਂ ਪਾਈਆਂ ਉੱਤੇ, ਵਿੱਚ ਫੁੱਲ ਪਾਏ ਨੇ, ਬਾਗ ਬਣਾਇਆ, ਹਨਾ। ਤੇ ਇਹਦੀ ਜਿਹੜੀ ਸਾਈਡ ਹੈ ਦੂਸਰੀ, ਮੱਖੀ ਤੋਪੇ ਦੇ ਨਾਲ ਇਦਾਂ ਘੁੱਗੀਆਂ ਜਾਂ ਚਿੜੀਆਂ ਜੋ ਵੀ ਉਹਨਾਂ ਨੇ ਬਣਾਈਆਂ, ਬਹੁਤ ਸੋਹਣੀਆਂ ਬਣਾਈਆਂ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਆਪਣੇ ਕੋਲੇ ਸਾਂਭ ਸਾਂਭ ਕੇ ਰੱਖਿਆ ਹੋਇਆ। ਇੱਕ ਹੋਰ ਉਹਨਾਂ ਦੇ ਆ ਜਿਹੜੀ ਸਿਰਹਾਣੇ ਨੇ, ਹਨਾ, ਇਹਨਾਂ ਦੀ ਜਿਹੜੀ ਲੰਬਾਈ ਹੈ ਕਾਫੀ ਹੈ, ਪਰ ਚੌੜਾਈ ਘੱਟ ਹੈ। ਇਦਾਂ ਕਰਕੇ ਇਹਨਾਂ ਨੇ ਇਹ ਤੇ ਆਹ ਵਾਲੀਆਂ ਤਣੀਆਂ ਲਾਈਆਂ ਤੇ ਮੂੰਹ ਬਣਾਏ ਨੇ। ਚੌੜਾਈ ਦੇ ਵਿੱਚ ਇਹ ਘੱਟ ਨੇ, ਲੰਬੇ ਇਹ ਜ਼ਿਆਦਾ ਨੇ। ਸੋ ਇੱਕ ਸਿਰਹਾਣਾ ਉਹਨਾਂ ਦਾ ਆਹ ਵਾਲਾ ਹੈ। ਇਹਦੇ ਉੱਪਰ ਇਦਾਂ ਤੋਤੇ, ਚਿੜੀਆਂ, ਹਨਾ, ਬਣਾਏ ਨੇ। ਸੋ ਕਿੰਨੀ ਮਿਹਨਤ ਕਰੀ ਹੋਣੀ ਹੈ, ਪਰ ਮੈਂ ਆਪਣੇ ਕੋਲੇ ਜੋ ਮੈਨੂੰ ਉਹਨਾਂ ਨੇ ਦਿੱਤਾ, ਹਰ ਇੱਕ ਚੀਜ਼ ਨੂੰ ਮੈਂ ਬਹੁਤ ਹੀ ਸ਼ੌਂਕ ਨਾਲ, ਬਹੁਤ ਹੀ ਪਿਆਰ ਸਤਿਕਾਰ ਨਾਲ ਸਾਰਾ ਕੁਝ ਸਾਂਭ ਕੇ ਰੱਖਿਆ। ਉਸ ਤੋਂ ਅੱਗੇ ਆਉਂਦਾ ਜੀ ਭੂਆ ਜੀ ਹੋਰਾਂ ਦਾ ਟਾਈਮ, ਹਨਾ। ਉਹਨਾਂ ਨੇ ਇਦਾਂ ਆਰੀ ਟਾਂਕੇ ਦੇ ਨਾਲ ਇਹ ਵੀ ਕੁਛ ਸਿਰਹਾਣੇ ਬਣਾਏ ਨੇ, ਕੋਈ ਪੀਲੇ, ਕੋਈ ਨਾਭੀ ਉੱਤੇ ਜਿਹੜੇ ਫੁੱਲ ਹੈ ਉਹ ਬਣਾਏ ਨੇ। ਇੱਕ ਆਹ ਵਾਲਾ ਆਉਂਦਾ। ਸੋ ਕਾਫੀ ਸਿਰਹਾਣੇ ਨੇ ਇਦਾਂ, ਪਰ ਜਿੰਨੇ ਕੁ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾ ਸਕਦੀ ਹਾਂ, ਉਹ ਤੁਹਾਨੂੰ ਦਿਖਾਉਣੇ ਚਾਹੁੰਦੀ ਹਾਂ। ਇੱਕ ਆਹ ਵਾਲੇ ਨੇ, ਇਹਦੇ ਨਾਲ ਚਾਦਰਾਂ ਵੀ ਨੇ ਰੀਲ ਦੇ ਨਾਲ। ਦੇਖੋ ਕਿੰਨਾ ਸੋਹਣਾ ਇਹਨਾਂ ਨੇ ਆਪਣੀ ਇੱਕ ਕਲਾ ਨੂੰ ਬਾਹਰ ਕੱਢਿਆ, ਹਨਾ। ਬਹੁਤ ਸੋਹਣੇ ਲੱਗੇ ਜੀ ਮੈਨੂੰ ਤੇ ਆਪਣੇ ਆਪ ਵਿੱਚ। ਤੁਹਾਡੇ ਕੋਲੇ ਕਿਹਦੇ ਕਿਹਦੇ ਕੋਲ ਪਏ ਨੇ, ਜ਼ਰੂਰ ਦੱਸਿਓ। ਧੰਨਵਾਦ।